ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਨਾਭਾ ਨੇੜਲੇ ਪਿੰਡ ਭੋਜੋ ਮਾਜਰੀ ਵਿਖੇ ਰੱਖੇ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਕੈਂਪ ਵਿੱਚ ਕੇਵਲ ਬੀਡੀਪੀਓ ਨਾਭਾ ਤੋਂ ਇਲਾਵਾ ਕੋਈ ਵੀ ਪ੍ਰਸ਼ਾਸਨਿਕ ਜਾਂ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ। ਪੰਚਾਇਤ ਅਤੇ ਪਿੰਡ ਵਾਸੀਆਂ ਵਿੱਚ ਪਾਇਆ ਗਿਆ ਭਾਰੀ ਰੋਸ। ਪਿੰਡਾਂ ਦੀਆਂ ਪੰਚਾਇਤਾਂ ਉਡੀਕ ਕਰ ਕਰ ਹੋਈਆਂ ਵਾਪਸ। ਸਰਕਾਰ ਵੱਲੋਂ ਕੀਤੀ ਜਾ ਰਹੀ ਕਾਰਵਾਈ ਨੂੰ ਦੱਸਿਆ ਕੇਵਲ ਸੋਸੇਬਾਜੀ। ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਪੰਜਾਬ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਨਾਭਾ ਨੇੜਲੇ ਪਿੰਡ ਭੋਜੋ ਮਾਜਰੀ ਵਿਖੇ ਇਲਾਕੇ ਦੀਆਂ ਪੰਚਾਇਤਾਂ ਅਤੇ ਪਿੰਡ ਵਾਸੀਆਂ ਦਾ ਵੱਡਾ ਇਕੱਠ ਕਰ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਵਿਸ਼ੇਸ਼ ਕੈਂਪ ਰੱਖਿਆ ਗਿਆ। ਪਰੰਤੂ ਪਿੰਡ ਦੀ ਪੰਚਾਇਤ ਵੱਲੋਂ ਉਸ ਮੌਕੇ ਰੋਸ ਜ਼ਾਹਰ ਕੀਤਾ ਗਿਆ, ਜਦੋਂ ਘੰਟਿਆਂ ਬੱਧੀ ਉਡੀਕ ਕਰਨ ਤੋਂ ਬਾਅਦ ਵੀ ਕੇਵਲ ਬੀਡੀਪੀਓ ਨਾਭਾ ਮੈਡਮ ਬਲਜੀਤ ਕੌਰ ਖਾਲਸਾ ਤੋਂ ਇਲਾਵਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ। ਪਿੰਡ ਦੇ ਪੰਚਾਇਤ ਮੈਂਬਰ ਧਰਮਿੰਦਰ ਸਿੰਘ ਭੋਜੋ ਮਾਜਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਬੀਡੀਪੀਓ ਦਫ਼ਤਰ ਰਾਹੀਂ ਇਹ ਸੁਨੇਹਾ ਲੱਗਿਆ ਗਿਆ ਸੀ ਕਿ ਇਹ ਕੈਂਪ ਵਿੱਚ ਡੀਸੀ ਸਾਹਿਬਾਨ ਅਤੇ ਹੋਰ ਕੁਝ ਉੱਚ ਅਧਿਕਾਰੀ ਵਿਸ਼ੇਸ਼ ਤੌਰ ਤੇ ਪਹੁੰਚ ਕੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨਗੇ, ਜਿਸ ਦੇ ਤਹਿਤ ਹੀ ਅਸੀਂ ਪੰਚਾਇਤ ਵੱਲੋਂ ਲਗਭਗ ਤੀਹ ਹਜ਼ਾਰ ਦਾ ਖਰਚਾ ਕਰਕੇ ਕੈਂਪ ਦੇ ਪ੍ਰਬੰਧ ਕੀਤੇ ਗਏ ਅਤੇ ਨੇੜਲੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਨਿੱਜੀ ਤੌਰ ਤੇ ਸੁਨੇਹੇ ਲਗਾਏ ਗਏ। ਪਰੰਤੂ ਉਸ ਸਮੇਂ ਪੰਚਾਇਤ ਵੱਲੋਂ ਕੀਤਾ ਹੋਇਆ ਖਰਚਾ ਅਤੇ ਕੀਤੇ ਹੋਏ ਪ੍ਰਬੰਧ ਵਿਅਰਥ ਹੀ ਗਏ ਜਾਪੇ, ਜਦੋਂ ਕੋਈ ਵੀ ਪ੍ਰਸ਼ਾਸਨਿਕ ਜਾਂ ਪੁਲਿਸ ਅਧਿਕਾਰੀ ਦਿੱਤੇ ਹੋਏ ਪ੍ਰੋਗਰਾਮ ਅਨੁਸਾਰ ਨਹੀਂ ਪਹੁੰਚਿਆ। ਉਹਨਾਂ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਨਾ ਹੀ ਉਲੀਕੇ ਜਾਣ ਜਦੋਂ ਕਿਸੇ ਉੱਚ ਅਧਿਕਾਰੀ ਨੇ ਪਹੁੰਚਣਾ ਹੀ ਨਾ ਹੋਵੇ, ਤਾਂ ਕਿ ਪੰਚਾਇਤਾਂ ਦੀ ਇਸ ਤਰ੍ਹਾਂ ਦੀ ਫਜ਼ੂਲ ਖਰਚੀ ਅਤੇ ਲੋਕਾਂ ਦਾ ਸਮਾਂ ਖਰਾਬ ਨਾ ਹੋ ਸਕੇ। ਜਦੋਂ ਇਸ ਸੰਬੰਧੀ ਵਿਸ਼ੇਸ਼ ਤੌਰ ਤੇ ਪਹੁੰਚੇ ਬੀਡੀਪੀਓ ਮੈਡਮ ਬਲਜੀਤ ਕੌਰ ਖਾਲਸਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਸੰਬੰਧੀ ਕਹਿਣ ਤੋਂ ਕੁਝ ਵੀ ਇਨਕਾਰ ਕਰ ਦਿੱਤਾ। ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਸਾਡੇ ਦਰਮਿਆਨ ਭਾਵੇਂ ਕਿ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਪਹੁੰਚਣਾ ਸੀ, ਕਿਸੇ ਮਜਬੂਰੀ ਕਾਰਨ ਨਹੀਂ ਪਹੁੰਚ ਸਕੇ ਔਰ ਸਮੇਂ ਤੋਂ ਵੀ ਕਾਫੀ ਸਮਾਂ ਉੱਪਰ ਹੋ ਗਿਆ।
ਦੀਆਂ ਤੇ ਅਹ, ਸ- ਸਿਹਤ ਵਿਭਾਗ ਨੂੰ ਵੀ, ਕਿਉਂਕਿ ਉਹਨਾਂ ਦਾ ਕੰਮ ਇਹ ਜ਼ਿਆਦਾ ਹੈਗਾ ਵੀ ਉਹ ਜਦੋਂ ਅਸੀਂ ਇਕੱਠ ਕਰਦੇ ਹਾਂ ਤਾਂ ਉਹ ਇੱਥੇ ਪਹੁੰਚਿਆ ਕਰਨ ਜੀ, ਕਿਉਂਕਿ ਸਾਡੀਆਂ ਪੰਚਾਇਤਾਂ ਫਿਰ ਹਰਾਸ ਹੁੰਦੀਆਂ ਨੇ। ਸੋ ਤੁਹਾਡਾ ਦੁਬਾਰੇ ਫਿਰ ਇੱਥੇ ਪਹੁੰਚਣ ਤੇ ਅਹ, ਮੈਂ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਲਗਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸੰਗ- ਲੋਕਾਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਮੈਂ ਤਾਂ ਇਹੀ ਕਹੂੰਗੀ ਜੀ ਵੀ ਜਿਹੜੇ ਨਸ਼ਾ ਨਸ਼ਾ ਵੇਚਦੇ ਆ, ਉਹ ਤੁਰੰਤ ਬਾਜ਼ ਆ ਜਾਣ ਤੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਜੇ ਕਿਸੇ ਵੀ ਮਤਲਬ ਮਦਦ ਦੀ ਲੋੜ ਹੈ ਤਾਂ ਮੇਰੇ ਨਾਲ ਡਾਕਟਰ ਸਾਹਿਬ ਬੈਠੇ ਨੇ, ਤਾਂ ਉਹ ਜਿਵੇਂ ਹਸਪਤਾਲ 'ਚ ਦਾਖਲ ਕਰਾਉਣ ਬਾਰੇ, ਤਾਂ ਉਹ ਇਸ ਤਰ੍ਹਾਂ ਨਸ਼ਾ ਛੱਡ ਕੇ ਜਿਹੜਾ ਹੈਗਾ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਆਉਣ ਤੇ ਗੁਰਬਾਣੀ ਦੇ ਲੜ ਲੱਗਣ।
ਉਸ ਪਿੰਡ ਦੇ ਵਾਸੀਆਂ ਦਾ ਰੋਸ ਹੈ ਜੀ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਅੱਜ ਟਾਈਮ ਦਿੱਤਾ ਗਿਆ ਸੀ, ਜਿਹਦੇ ਵਿੱਚ ਐਸਡੀਐਮ ਸਾਹਿਬ ਨੇ ਆਉਣਾ ਸੀ, ਡੀਸੀ ਸਾਹਿਬ ਨੇ ਆਉਣਾ ਸੀਗਾ ਤੇ ਹੋਰ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਸ ਬਾਰੇ ਜੀ ਉਹੀ ਦੱਸ ਸਕਦੇ ਨੇ। ਮੇਰੀਆਂ ਪੰਚਾਇਤਾਂ, ਮੇਰਾ ਪ੍ਰਸ਼ ਮੇਰਾ ਡਿਪਾਰਟਮੈਂਟ, ਮੇਰੇ ਪੰਚਾਇਤ ਸੈਕਟਰੀ ਹਾਜ਼ਰ ਨੇ ਜੀ, ਯਾਨੀ ਪੰਚਾਇਤ ਮਹਿਕਮਾ ਸਾਰਾ ਹਾਜ਼ਰ ਹੈ, ਡਾਕਟਰ ਸਾਹਿਬ ਵੀ ਮੇਰੇ ਨਾਲ ਬੈਠੇ ਆ, ਉਸ ਵਿਸ਼ੇ ਤੇ ਉਹੀ ਦੱਸ ਸਕਦੇ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਅਸੀਂ ਤਾਂ ਜੀ ਮੈਡੀਕਲ ਡਿਪਾਰਟਮੈਂਟ ਵੱਲੋਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਸਾਡੇ ਹਸਪਤਾਲਾਂ ਦੇ ਵਿੱਚ ਓਟ ਕਲੀਨਿਕ ਬਣੇ ਹੋਏ ਨੇ।
ਜੀ
ਜਿਹੜੇ ਵੀ ਨਸ਼ਾ ਕਰਦੇ ਨੇ ਉਹਨਾਂ ਨੂੰ ਉਹਨਾਂ ਦੀ ਸਭ ਦੀ ਰਜਿਸਟ੍ਰੇਸ਼ਨ ਹੋ ਕੇ ਓਟ ਕਲੀਨਿਕ ਦੇ ਵਿੱਚੋਂ ਦਵਾਈਆਂ ਮਿਲਦੀਆਂ ਨੇ। ਸਾਡੇ ਕਾਉਂਸਲਰਸ ਬੈਠੇ ਹੁੰਦੇ ਨੇ ਹਸਪਤਾਲਾਂ ਦੇ ਵਿੱਚ, ਤੁਸੀਂ ਉਹਨਾਂ ਦੀ ਕਾਉਂਸਲਿੰਗ ਵੀ ਕਰਾ ਸਕਦੇ ਹੋ। ਤੇ ਸਾਡੇ ਮੈਡੀਕਲ ਡਿਪਾਰਟਮੈਂਟ ਵੱਲੋਂ ਨਸ਼ੇ ਕਰਨ ਵਾਲਿਆਂ ਨੂੰ ਜਿੱਥੋਂ ਵੀ ਮਦਦ ਦੀ ਜ਼ਰੂਰਤ ਹੈਗੀ, ਸਾਡੀ ਮੈਡੀਕਲ ਟੀਮਾਂ ਹਮੇਸ਼ਾ ਤਤਪਰ ਰਹਿੰਦੀਆਂ ਨੇ।
ਜੀ
ਤਾਂ ਇਹਦੇ ਵਿੱਚ ਕੋਈ ਦੋ ਰਾਇਆ ਨਹੀਂ ਕਿ ਜਿਹੜੇ ਵੀ ਨਸ਼ਾ ਕਰਦੇ ਨੇਗੇ ਉਹਨਾਂ ਚੋਂ ਕਾਫੀ ਜ਼ਿਆਦਾ ਹੁਣ ਘਟੇ ਨੇ, ਕਿਉਂਕਿ ਓਟ ਕਲੀਨਿਕ ਨੇਗੇ ਜਿਹੜੇ ਉਹ ਹਰ ਬਲਾਕ ਦੇ ਹਰ ਹਸਪਤਾਲ ਦੇ ਵਿੱਚ ਹੈਗੇ ਨੇ। ਤੁਸੀਂ ਉੱਥੋਂ ਜਾ ਕੇ ਦਵਾਈਆਂ ਲੈਂਦੇ ਨੇਗੇ, ਤੁਸੀਂ ਜਾ ਕੇ ਦੇਖੋਗੇ ਪੇਸ਼ੈਂਟਸ ਦੀਆਂ ਬਹੁਤ ਲਿਸਟਸ ਨੇ ਲੰਬੀਆਂ, ਜਿਨ੍ਹਾਂ ਦੇ ਵਿੱਚੋਂ ਕਾਫੀ ਨੇ ਜਿਹੜੇ ਉਹ ਘਟ ਵੀ ਗਏ ਨੇ ਤੇ ਕਾਫੀ ਨੇ ਜਿਹੜੇ ਉਹ ਹਟ ਵੀ ਗਏ ਨੇ, ਹੈ ਨਾ।
ਜੀ ਜੀ
ਉਹਨਾਂ ਕੋਲੇ ਉਹ ਸਾਰਾ ਰਿਕਾਰਡ ਵੀ ਹੈਗਾ। ਤਾਂ ਅਸੀਂ ਤਾਂ ਸਿਰਫ ਆਪਣੇ ਵੱਲੋਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਵੀ ਤੁਹਾਡੇ ਪਿੰਡਾਂ 'ਚ ਦੇਖੋ, ਪਿੰਡਾਂ ਦਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈਗਾ ਕਿ ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ, ਹੈ ਨਾ।
ਜੀ ਜੀ
ਤਾਂ ਤੁਸੀਂ ਵੀ ਉਹਨਾਂ ਨੂੰ ਅੱਗੇ ਲੈ ਕੇ ਆਓ ਤੇ ਮੈਡੀਕਲ ਟੀਮਾਂ ਤਾਂ ਹਮੇਸ਼ਾ ਤਿਆਰ ਹੀ ਨੇ ਜੀ।
Thank you. ਹਾਂਜੀ, ਅੱਜ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਨਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਕੈਂਪ ਰੱਖਿਆ ਗਿਆ ਸੀ ਔਰ ਤੁਹਾਡੇ ਨਗਰ ਦੇ ਵਿੱਚ ਕਾਫੀ ਇਸ ਗੱਲ ਦਾ ਗਿਲਾ ਵੀ ਪਾਇਆ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਏ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਇਹ ਬਿਲਕੁਲ ਸਹੀ ਗੱਲ ਆ ਵੀ ਅੱਜ ਸਾਡੇ ਨਗਰ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ ਸੀ, ਜੋ ਕਿ ਸਾਨੂੰ ਮੈਸੇਜ ਲੱਗਿਆ ਸੀ ਵੀ ਡੀਸੀ ਲੈਵਲ ਦਾ ਤੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਦੀ ਪੁਲਿਸ ਪ੍ਰਸ਼ਾਸਨ ਸਾਰਾ ਹੀ ਮੌਜੂਦ ਰਹੇਗਾ।
ਜੀ
ਤੇ ਉਸ ਦੇ ਸੰਬੰਧ ਵਿੱਚ ਸਾਨੂੰ ਜੋ ਵੀਡੀਓ ਦਫ਼ਤਰ ਵੱਲੋਂ ਹਦਾਇਤਾਂ ਆਈਆਂ ਸੀ ਵੀ ਪ੍ਰੋਗਰਾਮ ਕਿਸ ਤਰ੍ਹਾਂ ਉਲੀਕਣਾ ਆ, ਉਹ ਉਲੀਕਿਆ ਗਿਆ ਤੇ ਸਾਰੀਆਂ ਆਲੇ ਦੁਆਲੇ ਦੀਆਂ ਪੰਚਾਇਤਾਂ ਨੂੰ ਅਸੀਂ ਵੀ ਆਪਦੇ ਲੈਵਲ ਤੇ ਨੇੜੇ ਦੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਜ਼ਰੂਰ ਉੱਥੇ ਪਹੁੰਚਣਾ ਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰੀ ਵੀ ਤੁਸੀਂ ਇੱਥੇ ਆ ਕੇ ਡਿਪਾਰਟਮੈਂਟ ਦੀ ਗੱਲ ਸੁਣਨੀ ਹੈ ਤੇ ਜਾਗਰੂਕ ਹੋਣਾ ਨਸ਼ੇ ਪ੍ਰਤੀ, ਜੋ ਨਸ਼ੇ ਦਾ ਇਹ ਕਾਲਾ ਬੋਹੜ ਚੱਲ ਰਿਹਾ ਇਸ ਤੋਂ ਬਚਣਾ ਹੈ। ਪਰ ਸਾਨੂੰ ਅੱਜ ਇਹ ਨਿਰਾਸ਼ਾ ਝੱਲਣੀ ਪਈ ਆ ਵੀ ਨਾ ਤਾਂ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਆ, ਸਿਰਫ ਬੀਡੀਪੀਓ ਮੈਡਮ ਪਹੁੰਚੇ ਨੇ ਤੇ ਕੋਈ ਨਾ ਕਿਸੇ ਡਿਪਾਰਟਮੈਂਟ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਆਇਆ ਹੈਗਾ। ਮੈਨੂੰ ਇਹ ਮਨਸ਼ਾ ਲੱਗਦੀ ਹੈ ਸਰਕਾਰ ਦੀ ਵੀ ਇਹ ਇੱਕ ਵਾਹਵਾ ਖੱਟਣ ਦੇ ਪਿੱਛੇ ਪੈ ਚੁੱਕੇ ਨੇ। ਇਹਨਾਂ ਨੂੰ ਸਿਰਫ ਇਹ ਲੱਗ ਰਿਹਾ ਵੀ ਅਸੀਂ ਘਰ ਢਾਹ ਕੇ ਖਾਨੀ ਮੂਹਰੇ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਉਸ ਦੇ ਵਿੱਚ ਅਸੀਂ ਵੋਟ ਬੈਂਕ ਆਪਦੀ ਵਧਾ ਲਾਂਗੇ, ਵੀ ਨਸ਼ਿਆਂ ਨੂੰ ਅਸੀਂ ਰੋਕਣ ਤੇ ਠੱਲ ਪਾ ਰਹੇ ਹਾਂ। ਪਰ ਕਿੱਥੇ ਹੋ ਰਿਹਾ ਉਹ, ਇਹ ਤਾਂ ਦੱਸਿਆ ਜਾਵੇ ਨਾ।
ਦੇਖੋ, ਅੱਜ ਇਹ ਕੈਂਪ ਲਾਏ ਨੇ। ਕੈਂਪਾਂ ਦਾ ਮਤਲਬ ਕੀ ਹੁੰਦਾ ਆ?
ਹੂੰ
ਕੋਈ ਇੱਥੇ ਆਵੇ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਵੇ, ਆ ਕੇ ਇੱਥੇ ਦੱਸੇ, ਜਾਗਰੂਕ ਕਰੇ।
ਹੂੰ ਜੀ ਜੀ
ਇੱਥੇ ਕੋਈ ਪਰ ਆ ਹੀ ਨਹੀਂ ਰਿਹਾ ਹੈਗਾ।
ਜੀ
ਆਉਣਾ ਤਾਂ ਜੇ ਕੋਈ ਆਊਗਾ ਤਾਂ ਹੀ ਹੈ ਨਾ। ਜੇ ਕਿਸੇ ਨੂੰ ਡਰ ਹੋਊਗਾ ਵੀ ਸਾਨੂੰ ਕੋਈ ਰੋਕੂਗਾ ਕਿ ਤਾਂ ਹੀ ਨਸ਼ਾ ਵਿਕਣੋਂ ਰੁਕੂਗਾ ਤੇ ਤਾਂ ਹੀ ਨਸ਼ਾ ਕਰਨ ਵਾਲੇ ਨਸ਼ਾ ਕਰਨ ਤੋਂ ਰੁਕਣਗੇ। ਇੱਥੇ ਤਾਂ ਕੋਈ ਆ ਹੀ ਨਹੀਂ ਰਿਹਾ। ਆ ਸਾਡੇ ਪਿੰਡ ਦੀ ਨਹਿਰ ਹੈ, ਰੋਟੀ ਦੇ ਪੁਲਾਂ ਨੂੰ ਜਾਂਦੀ ਆ, ਜੋੜੇ ਪੁਲਾਂ ਤੋਂ ਆਉਂਦੀ ਆ। ਇਹ ਨਹਿਰ ਦੇ ਉੱਤੇ ਇੰਨਾ ਗੋਰਖ ਧੰਦਾ ਨਸ਼ੇ ਦਾ ਚੱਲਦਾ ਆ, ਰੋਟੀ ਦੇ ਪੁਲ ਨਾਲ ਲੱਗਦੇ ਨੇ, ਇੱਥੇ ਕਿੰਨਾ ਚੱਲਦਾ ਆ।
ਜੀ
ਅਸੀਂ ਕਿੰਨੀ ਵਾਰੀ ਤਾਂ ਇੱਥੇ ਚੌਂਕੀ ਜਾ ਕੇ ਬੇਨਤੀ ਕਰ ਆਏ ਆ ਵੀ ਆਪਦੀ ਪੈਟਰੋਲਿੰਗ ਇੱਥੇ ਤੁਸੀਂ ਕਰੋ, ਪੈਟਰੋਲਿੰਗ ਵਧਾਵੋ ਨਹਿਰ ਦੇ ਉੱਪਰ।
ਜੀ। ਕੋਈ ਬੰਦਾ ਨਹੀਂ ਆ ਰਿਹਾ।
ਕੋਈ ਬੰਦਾ ਇੱਥੇ ਆ ਨਹੀਂ ਰਿਹਾ ਜੀ। ਅਸੀਂ ਚੌਂਕੀ 'ਚ ਕਿਹਾ ਹੈ, ਸਦਰ ਥਾਣੇ ਦੇ ਵਿੱਚ ਜਾ ਕੇ ਅਸੀਂ ਐਪਲੀਕੇਸ਼ਨ ਦੇ ਆਏ ਵੀ ਸਾਡੇ ਨਹਿਰ ਦੇ ਉੱਪਰ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ, ਉਹ ਸਕੂਟਰੀਆਂ ਤੇ ਇਕੱਲੀਆਂ ਗੁੱਡੀਆਂ ਪੜ੍ਹਨ ਜਾਂਦੀਆਂ ਨੇ, ਕੋਈ ਇੱਥੇ ਮੋਟਰ ਤੇ ਰਾਤ ਨੂੰ ਨਹੀਂ ਜਾ ਸਕਦਾ।
ਜੀ।
ਨਸ਼ੇ ਵਾਲਿਆਂ ਦਾ ਕੀ ਪਤਾ ਆ ਵੀ ਕਿੱਥੇ ਜਾ ਕੇ ਸਿਰ ਕਿਸੇ ਦਾ ਕੀ ਪਾੜ ਦੇਣ। ਸਾਨੂੰ ਤਾਂ ਚਾਰ ਪੰਜ ਪਿੰਡਾਂ ਨੂੰ ਸਵੇਰੇ ਇਹ ਖਬਰ ਲੈਣੀ ਪੈਂਦੀ ਆ ਵੀ ਅੱਜ ਰਾਤ ਨੂੰ ਕਿਸੇ ਦੇ ਕੋਈ ਸੱਟ ਫੇਟ ਤਾਂ ਨਹੀਂ ਲੱਗੀ ਹੈਗੀ। ਇੰਨਾ ਕੁ ਮਾੜਾ ਹਾਲ ਹੋਇਆ ਪਿਆ ਆ ਸਾਡੇ ਏਰੀਏ ਦਾ।
ਹੂੰ ਜੀ
ਇੰਨਾ ਮਾੜਾ ਹਾਲ ਹੋਣ ਦੇ ਕਾਰਨ ਪ੍ਰਸ਼ਾਸਨ ਨੂੰ ਪਤਾ ਹੋਣ ਦੇ ਬਾਵਜੂਦ ਤਾਂ ਅੱਜ ਇਹ ਹਾਲ ਨੇ। ਕੀ ਅਸੀਂ ਸਿੱਧ ਕੀ ਕਰਨਾ ਚਾਹੁੰਦੇ ਆ? ਸਿਰਫ ਇੱਕ ਵਾਹਵਾ ਖੱਟਣੀ ਚਾਹੁੰਦੇ ਆ ਵੀ ਅਸੀਂ ਉਹ ਜਿਹੜਾ ਚਾਰ ਖਣਾ ਦਾ ਮਕਾਨ ਕਿਸੇ ਦਾ ਪਾਇਆ ਹੋਇਆ ਆ, ਉਹਨੂੰ ਅਸੀਂ ਜੇਸੀਬੀ ਦੇ ਪੀਲਾ ਬਲਡੋਜ਼ਰ ਚਲਾ ਕੇ ਉਹਨੂੰ ਢਾਹ ਦਈਏ ਤੇ ਜਿਹੜੇ ਵੱਡੇ ਮਗਰਮੱਛ ਹੈਗੇ ਨੇ ਉਹਨਾਂ ਤੱਕ ਅਸੀਂ ਪਹੁੰਚ ਨਾ ਕਰੀਏ। ਕਿਉਂ ਉੱਥੋਂ ਹਫ਼ਤੇ ਆ ਰਹੇ ਨੇ ਕਿ ਮਹੀਨੇ ਆ ਰਹੇ ਨੇ? ਕੀ ਗੱਲ ਆ ਉਹ? ਕਿਉਂ ਇੱਥੇ ਅੱਜ ਕਿਸੇ ਨੂੰ ਕਿਸੇ ਨੂੰ ਤਾਂ ਪਹੁੰਚਣਾ ਚਾਹੀਦਾ ਸੀ। ਇਹ ਸਾਨੂੰ ਸਾਨੂੰ ਨਹੀਂ ਲੱਗਦਾ ਵੀ ਸਰਕਾਰ ਨੂੰ ਨਸ਼ਾ ਰੋਕਣ ਦੇ ਜਾਂ ਨਸ਼ਾ।
ਹੂੰ ਬੜੇ ਸੋਹਣੇ ਪ੍ਰਬੰਧ ਕੀਤੇ ਨੇ ਤੁਸੀਂ ਅੱਜ ਇੱਥੇ ਟੈਂਟ ਵਗੈਰਾ ਲਗਾਏ ਨੇ, ਕੁਰਸੀਆਂ ਵਗੈਰਾ ਲਗਾਈਆਂ ਸੀ। ਕਿੰਨਾ ਕੁ ਖਰਚਾ ਕਰਤਾ ਇਸ ਜਿਹੜਾ ਪ੍ਰੋਗਰਾਮ?
ਸਾਡਾ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਖਰਚਾ ਜੀ ਇਸ ਅਰੇਂਜਮੈਂਟ ਦੇ ਉੱਪਰ ਪੰਚਾਇਤ ਦਾ ਆ ਚੁੱਕਿਆ ਆ, ਜੋ ਕਿ ਸਾਡਾ ਬਿਲਕੁਲ ਹੀ ਬੇਫਜ਼ੂਲ ਹੋ ਗਿਆ, ਜੋ ਕਿ ਸਾਨੂੰ ਗਿਆਰਾਂ ਵਜੇ ਦਾ ਸਹੀ ਰਾਈਟ ਟਾਈਮ ਦਿੱਤਾ ਗਿਆ ਸੀ।
ਹੂੰ
ਸਾਰੇ ਪਿੰਡ ਦੇ ਨਿਵਾਸੀ ਜਿੰਨੇ ਵੀ ਹੈਗੇ ਸੀ, ਸਾਰੇ ਉਹ ਇੱਥੇ ਆ ਕੇ ਗਿਆਰਾਂ ਵਜੇ ਦੇ ਨੂੰ ਬੈਠ ਕੇ ਇੱਕ ਘੰਟਾ ਉਡੀਕ ਕੇ ਜਾ ਚੁੱਕੇ ਨੇ। ਨਾਲ ਲੱਗਦੀਆਂ ਪੰਚਾਇਤਾਂ, ਜਿੰਨੀਆਂ ਵੀ ਨਗਰਾਂ ਦੀਆਂ ਪੰਚਾਇਤਾਂ ਨੇ, ਉਹ ਆਈਆਂ, ਉਹ ਉਡੀਕ ਉਡੀਕ ਕੇ ਸਾਰੀਆਂ ਜਾ ਚੁੱਕੀਆਂ ਨੇ। ਇਹ ਤਾਂ ਇੱਕ ਚਿੱਟੇ ਮਗਰਮੱਛ ਵੀ ਬਣ ਚੁੱਕੇ ਨੇ। ਇਹ ਅੱਜ ਦੀ ਸਰਕਾਰ ਚਿੱਟੇ ਮਗਰਮੱਛ ਬਣ ਚੁੱਕੀ ਹੈ। ਚਿੱਟੇ ਕੁੜਤੇ ਪਜਾਮੇ ਪਾ ਕੇ ਜਿੱਥੇ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਉੱਥੇ ਤਾਂ ਇਹਨਾਂ ਨੇ ਜਾਣਾ। ਜਿੱਥੇ ਇਹਨਾਂ ਨੂੰ ਹਫ਼ਤਾ ਆਉਂਦਾ, ਜਿੱਥੋਂ ਉਹ ਚੀਜ਼ ਰੋਕਣੀ ਆ, ਉੱਥੇ ਇਹਨਾਂ ਨੇ ਪਹੁੰਚਣਾ ਨਹੀਂ ਹੈਗਾ।
ਕੋਈ ਸਰਕਾਰ ਦਾ ਨੁਮਾਇੰਦਾ ਵੀ ਨਹੀਂ ਪਹੁੰਚਿਆ?
ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ ਹੈਗਾ ਜੀ। ਕੀ ਮੈਂ ਉਹੀ ਪੁੱਛਣਾ ਚਾਹੁੰਦਾ ਵੀ ਇਹ ਸਰਕਾਰੀ ਪ੍ਰੋਗਰਾਮ ਨਹੀਂ ਹੈਗਾ? ਜੇ ਤਾਂ ਇਹ ਸਰਕਾਰੀ ਪ੍ਰੋਗਰਾਮ ਨਹੀਂ ਹੈਗਾ ਤਾਂ ਤਾਂ ਵੀਡੀਓ ਦਫ਼ਤਰ ਨੂੰ ਕਹਿ ਕੇ ਪੰਚਾਇਤਾਂ ਤੇ ਵਾਧੂ ਦਾ ਖਰਚਾ ਨਾ ਪਾਇਆ ਜਾਵੇ।
ਜੀ।
ਜੇਕਰ ਇਹ ਸਰਕਾਰੀ ਪ੍ਰੋਗਰਾਮ ਹੈਗੇ ਨੇ, ਸਰਕਾਰ ਦੇ ਅਧੀਨ ਚੱਲਣਾ ਆ, ਤਾਂ ਇੱਥੇ ਕੋਈ ਤਾਂ ਨੁਮਾਇੰਦਾ ਪਹੁੰਚੇ। ਦੇਖੋ, ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਮੈਨੂੰ ਲੱਗਦਾ ਵੀ ਤਕਰੀਬਨ ਅੱਜ ਦੋ ਤੋਂ ਤਿੰਨ ਪਿੰਡਾਂ ਦੇ ਵਿੱਚ ਹੋਰ ਪ੍ਰੋਗਰਾਮ ਹੋਣਗੇ। ਉਹ ਇਹੋ ਜਿਹੇ ਪ੍ਰੋਗਰਾਮ ਕਰਨ ਦਾ ਫਾਇਦਾ ਕੀ ਜਿੱਥੇ ਕੋਈ ਨੁਮਾਇੰਦਾ ਨਾ ਪਹੁੰਚੇ? ਕੋਈ ਸਿਹਤ ਸਹੂਲਤ ਦੇਖੋ, ਘੱਟੋ ਘੱਟ ਚਾਹੀਦਾ ਸੀ ਵੀ ਇਹ ਜਿਹੜਾ ਕੈਂਪ ਲੱਗ ਰਿਹਾ ਇੱਥੇ ਸਿਵਲ ਹਸਪੀਟਲ ਜਿਹੜਾ ਸਾਡੇ ਨਾਲ ਲੱਗਦਾ ਨਾਭੇ ਦਾ, ਉੱਥੋਂ ਕੋਈ ਤਾਂ ਕੋਈ ਨਾ ਕੋਈ ਤਾਂ ਟੀਮ ਆਉਂਦੀ, ਉਹ ਮੋਟੀਵੇਟ ਉਹ ਵੀ ਕਰਦੇ, ਡਾਕਟਰ ਆ ਕੇ ਦੱਸਦੇ।
ਹੂੰ
ਦੇਖੋ, ਸਾਡੇ ਉਰੋਂ ਡਾਕਟਰ ਆਏ ਵੀ ਨੇ, ਡਾਕਟਰ ਰਵਿੰਦਰ ਕੌਰ ਆ ਮੇਰਾ ਸ਼ਾਇਦ ਨਾਮ ਉਹਨਾਂ ਦਾ, ਮੈਨੂੰ ਕਨਫਰਮ ਨਹੀਂ ਹੈ, ਅਮਨ ਸ਼ਾਇਦ ਰਮਨ, ਸੌਰੀ ਰਮਨ, ਡਾਕਟਰ ਰਮਨ, ਉਹ ਆਪਣੇ ਗੌਲ ਡਿਸਪੈਂਸਰੀ ਤੋਂ ਉਹ ਆਏ ਨੇ, ਉਹ ਹਾਜ਼ਰੀ ਲਵਾਏ ਲਵਾ ਕੇ ਗਏ ਨੇ, ਦੱਸ ਕੇ ਗਏ ਨੇ ਉਹ।
ਰਮਨ ਕੌਰ, ਰਮਨ ਰਮਨ
ਪਰ ਉਹ ਉਹਨਾਂ ਦੇ ਅਧਿਕਾਰ ਖੇਤਰ ਤੇ ਮੈਨੂੰ ਲੱਗਦਾ ਵੀ ਇਹ ਉਦੋਂ ਵੱਡੇ ਕੈਂਪ ਨੇ, ਇੱਥੇ ਘੱਟੋ ਘੱਟ ਕੋਈ ਨਾ ਕੋਈ ਤਾਂ ਡਾਕਟਰ, ਵੱਡੀ ਟੀਮ ਆਉਣੀ ਚਾਹੀਦੀ ਸੀ, ਕੋਈ ਨਾ ਕੋਈ ਪੁਲਿਸ ਦਾ ਨੁਮਾਇੰਦਾ, ਕੋਈ ਗਜ਼ਟਿਡ ਅਫਸਰ ਆਉਣਾ ਚਾਹੀਦਾ ਸੀ। ਪਰ ਨਹੀਂ, ਇਹ ਸਰਕਾਰ ਨਹੀਂ ਚਾਹੁੰਦੀ ਵੀ ਇਹ ਨਸ਼ਾ ਵਿਕਣਾ ਬੰਦ ਹੋਵੇ, ਇਹ ਤਾਂ ਸਿਰਫ ਇੱਕ ਵਾਹਵਾ ਖੱਟਣ ਦੇ ਪਿੱਛੇ ਪਈ ਹੋਈ ਹੈ।
ਹਾਂਜੀ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਨਗਰ ਦੇ ਵਿੱਚ ਸਰਕਾਰ ਵੱਲੋਂ ਅ, ਨਸ਼ਿਆਂ ਦੇ ਵਿਰੁੱਧ ਕੈਂਪ ਰੱਖਿਆ ਗਿਆ, ਉਹ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਸਰਕਾਰ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਜੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਸਾਰੇ ਜੋ ਸਾਡੇ ਪਿੰਡ ਪਹੁੰਚੇ ਨੇ ਜੀ, ਸਾਰੇ ਪਿੰਡਾਂ ਦੇ ਸਰਪੰਚ ਮੈਂਬਰ ਵੀ ਪਹੁੰਚੇ ਨੇ ਜੀ, ਮੈਡਮ ਸਾਹਿਬ ਵੀ ਪਹੁੰਚੇ ਨੇ ਜੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪੰਚਾਇਤ ਵੱਲੋਂ ਇੱਕ ਹੋਰ ਹੈ ਜੀ, ਜੋ ਪਹੁੰਚੇ ਨਹੀਂ ਹੈਗੇ ਡੀਐਮ ਸਾਹਿਬ ਜੋ ਵੀ ਨੇ ਜੀ, ਸਾ- ਕੋਈ ਵੀ ਸਾਡੇ ਪਿੰਡ ਪਹੁੰਚਿਆ ਨਹੀਂ ਜੀ। ਅਸੀਂ ਇਸ ਵੱਲੋਂ ਵਿਰੋਧ ਕਰ ਰਹੇ ਹਾਂ ਜੀ ਇਸ ਗੱਲ ਦਾ।
ਇਹ ਕਿਹਨਾਂ ਨੇ ਪਹੁੰਚਣਾ ਸੀਗਾ ਜੀ ਅੱਜ ਇੱਥੇ?
ਪ੍ਰਸ਼ਾਸਨ ਨੇ ਜੀ, ਪ੍ਰਸ਼ਾਸਨ ਪਹੁੰਚਿਆ ਨਹੀਂ ਜੀ, ਪੁਲਿਸ ਅਫਸਰ ਕੋਈ ਵੀ ਨਹੀਂ ਪਹੁੰਚਿਆ ਜੀ, ਕੋਈ ਤਾਂ ਪਹੁੰਚ ਜਾਂਦਾ। ਅਸੀਂ ਰੋਸ ਕਰ ਰਹੇ ਹਾਂ ਜੀ ਇਸ ਗੱਲ ਦਾ, ਕੋਈ ਵੀ ਪ੍ਰਸ਼ਾਸਨ ਪਹੁੰਚਣਾ ਚਾਹੀਦਾ ਤੇ ਜੀ। ਅਸੀਂ ਹੁਣ ਇੰਨੇ ਜਣੇ ਜਿਹੜੇ ਵੇਟ ਕਰ ਰਹੇ ਹਾਂ, ਸਾਰੀਆਂ ਪੰਚਾਇਤਾਂ ਨੇ ਜੀ ਉਰੇ ਵੇਟ ਕਰ ਰਹੀਆਂ ਨੇ ਸਾਰੇ, ਨਾ ਕੋਈ ਟੀਮ ਆਈ ਜੀ, ਕੋਈ ਵੀ ਟੀਮ ਨਹੀਂ ਆਈ, ਹਸਪੀਟਲੋਂ ਵੀ ਨਹੀਂ ਕੋਈ ਆਈ।
ਅ, ਅੱਜ ਤੁਹਾਡੇ ਪਿੰਡ ਨਗਰ ਦੇ ਵਿੱਚ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਅਸੀਂ ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ ਜੀ। ਇਹਦੇ 'ਚ ਨੌਜਵਾਨਾਂ ਦਾ ਬਹੁਤ ਵਧੀਆ ਸੁਧਾਰ ਹੋ ਰਿਹਾ ਹੈ ਜੀ।
ਜੀ।
ਤੇ ਅਸੀਂ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਹ ਇਹਨਾਂ ਨਸ਼ਿਆਂ ਨੂੰ ਛੱਡ ਕੇ ਆਪਣੇ ਚੰਗੇ ਕਾਰੋਬਾਰ ਜਾਂ ਧਾਰਮਿਕ ਸੰਸਥਾਵਾਂ ਨਾਲ ਜੁੜਨ ਜਿਹਦੇ ਕਰਕੇ ਉਹਨਾਂ ਦੇ ਮਤਲਬ ਸਿਹਤ ਦਾ ਸੁਧਾਰ ਹੋ ਸਕੇ।
ਜੀ।